ਕੱਲ੍ਹ ਸਾਨੂੰ ਫੁੱਟਬਾਲ ਚੌਂਕ 'ਚ ਜਿਹੜਾ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਇਹ ਦੌਰਾਨੇ ਗਸ਼ਤ ਐਸਆਈ ਰਜਿੰਦਰ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕਬਜ਼ੇ ਦੇ ਵਿੱਚੋਂ 6 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਕੀਤਾ ਹੈ। ਜੋ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਬੁਢਲਾਡਾ ਪੁਲਿਸ ਹੈ ਜਿਹੜੀ ਉਹ ਪੂਰਨ ਤੌਰ ਤੇ ਨਸ਼ਿਆਂ ਦੇ ਖਿਲਾਫ ਅਸੀਂ ਆਪਣੀ ਮੁਹਿੰਮ ਵਿੱਢੀ ਹੋਈ ਹੈ ਤੇ ਕਿਸੇ ਵੀ ਸ਼ਖਸ ਨੂੰ, ਕਿਸੇ ਵੀ ਵਿਅਕਤੀ ਨੂੰ ਅਸੀਂ ਜਿਹੜਾ ਨਸ਼ਾ ਨਾ ਵੇਚਣ ਨਹੀਂ ਵੇਚਣ ਦੇਵਾਂਗੇ ਸਰਕਾਰ ਦੀਆਂ ਹਦਾਇਤਾਂ ਦੇ।
ਸਰ, ਇਹ 'ਤੇ ਕੋਈ ਪਹਿਲਾਂ ਵੀ ਹੈ ਜੀ ਮੁਕੱਦਮਾ?
ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਇਹਦੀ ਪੜਚੋਲ ਕਰਨੀ ਬਾਕੀ ਹੈ।
ਹੁਣ ਸਰ ਕੀ ਕਾਰਵਾਈ ਕੀਤੀ ਗਈ?
ਇਹ ਤੇ ਮੁਕੱਦਮਾ ਨੰਬਰ 144 ਅਸੀਂ ਦਰਜ ਰਜਿਸਟਰ ਕਰ ਲਿਆ, ਜਿਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ ਇਹਦਾ?
ਇਹਦਾ ਨਾਮ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਵਾਸੀ ਵਾਰਡ ਨੰਬਰ 4 ਬੁਢਲਾਡਾ। ਕੱਲ੍ਹ ਸਾਨੂੰ ਫੁੱਟਬਾਲ ਚੌਂਕ 'ਚ ਜਿਹੜਾ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਇਹ ਦੌਰਾਨੇ ਗਸ਼ਤ ਐਸਆਈ ਰਜਿੰਦਰ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕਬਜ਼ੇ ਦੇ ਵਿੱਚੋਂ 6 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਕੀਤਾ ਹੈ। ਜੋ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਬੁਢਲਾਡਾ ਪੁਲਿਸ ਹੈ ਜਿਹੜੀ ਉਹ ਪੂਰਨ ਤੌਰ ਤੇ ਨਸ਼ਿਆਂ ਦੇ ਖਿਲਾਫ ਅਸੀਂ ਆਪਣੀ ਮੁਹਿੰਮ ਵਿੱਢੀ ਹੋਈ ਹੈ ਤੇ ਕਿਸੇ ਵੀ ਸ਼ਖਸ ਨੂੰ, ਕਿਸੇ ਵੀ ਵਿਅਕਤੀ ਨੂੰ ਅਸੀਂ ਜਿਹੜਾ ਨਸ਼ਾ ਨਾ ਵੇਚਣ ਨਹੀਂ ਵੇਚਣ ਦੇਵਾਂਗੇ ਸਰਕਾਰ ਦੀਆਂ ਹਦਾਇਤਾਂ ਦੇ।
ਸਰ, ਇਹ 'ਤੇ ਕੋਈ ਪਹਿਲਾਂ ਵੀ ਹੈ ਜੀ ਮੁਕੱਦਮਾ?
ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਇਹਦੀ ਪੜਚੋਲ ਕਰਨੀ ਬਾਕੀ ਹੈ।
ਹੁਣ ਸਰ ਕੀ ਕਾਰਵਾਈ ਕੀਤੀ ਗਈ?
ਇਹ ਤੇ ਮੁਕੱਦਮਾ ਨੰਬਰ 144 ਅਸੀਂ ਦਰਜ ਰਜਿਸਟਰ ਕਰ ਲਿਆ, ਜਿਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ ਇਹਦਾ?
ਇਹਦਾ ਨਾਮ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਵਾਸੀ ਵਾਰਡ ਨੰਬਰ 4 ਬੁਢਲਾਡਾ। ਕੱਲ੍ਹ ਸਾਨੂੰ ਫੁੱਟਬਾਲ ਚੌਂਕ 'ਚ ਜਿਹੜਾ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਇਹ ਦੌਰਾਨੇ ਗਸ਼ਤ ਐਸਆਈ ਰਜਿੰਦਰ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕਬਜ਼ੇ ਦੇ ਵਿੱਚੋਂ 6 ਗ੍ਰਾਮ ਹੈਰੋਇਨ ਚਿੱਟਾ ਬਰਾਮਦ ਕੀਤਾ ਹੈ। ਜੋ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਬੁਢਲਾਡਾ ਪੁਲਿਸ ਹੈ ਜਿਹੜੀ ਉਹ ਪੂਰਨ ਤੌਰ ਤੇ ਨਸ਼ਿਆਂ ਦੇ ਖਿਲਾਫ ਅਸੀਂ ਆਪਣੀ ਮੁਹਿੰਮ ਵਿੱਢੀ ਹੋਈ ਹੈ ਤੇ ਕਿਸੇ ਵੀ ਸ਼ਖਸ ਨੂੰ, ਕਿਸੇ ਵੀ ਵਿਅਕਤੀ ਨੂੰ ਅਸੀਂ ਜਿਹੜਾ ਨਸ਼ਾ ਨਾ ਵੇਚਣ ਨਹੀਂ ਵੇਚਣ ਦੇਵਾਂਗੇ ਸਰਕਾਰ ਦੀਆਂ ਹਦਾਇਤਾਂ ਦੇ।
ਸਰ, ਇਹ 'ਤੇ ਕੋਈ ਪਹਿਲਾਂ ਵੀ ਹੈ ਜੀ ਮੁਕੱਦਮਾ?
ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਇਹਦੀ ਪੜਚੋਲ ਕਰਨੀ ਬਾਕੀ ਹੈ।
ਹੁਣ ਸਰ ਕੀ ਕਾਰਵਾਈ ਕੀਤੀ ਗਈ?
ਇਹ ਤੇ ਮੁਕੱਦਮਾ ਨੰਬਰ 144 ਅਸੀਂ ਦਰਜ ਰਜਿਸਟਰ ਕਰ ਲਿਆ, ਜਿਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ ਇਹਦਾ?
ਇਹਦਾ ਨਾਮ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਵਾਸੀ ਵਾਰਡ ਨੰਬਰ 4 ਬੁਢਲਾਡਾ।
ਕੱਲ੍ਹ ਸਾਨੂੰ ਫੁੱਟਬਾਲ ਚੌਂਕ 'ਚ ਜਿਹੜਾ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਇਹ ਦੌਰਾਨੇ ਗਸ਼ਤ ਐਸਆਈ ਰਜਿੰਦਰ ਸਿੰਘ ਨੇ ਇਹਨੂੰ ਕਾਬੂ ਕਰਕੇ ਇਹਦੇ ਕਬਜ਼ੇ ਦੇ ਵਿੱਚੋਂ 6 ਗ੍ਰਾਮ ਹੀਰੋਇਨ ਚਿੱਟਾ ਬਰਾਮਦ ਕੀਤਾ ਹੈ। ਜੋ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਅਸੀਂ ਬੁਢਲਾਡਾ ਪੁਲਿਸ ਹੈ ਜਿਹੜੀ ਉਹ ਪੂਰਨ ਤੌਰ ਤੇ ਨਸ਼ਿਆਂ ਦੇ ਖਿਲਾਫ ਅਸੀਂ ਆਪਣੀ ਮੁਹਿੰਮ ਵਿੱਢੀ ਹੋਈ ਹੈ ਤੇ ਕਿਸੇ ਵੀ ਸ਼ਖਸ ਨੂੰ, ਕਿਸੇ ਵੀ ਵਿਅਕਤੀ ਨੂੰ ਅਸੀਂ ਜਿਹੜਾ ਨਸ਼ਾ ਨਾ ਵੇਚਣ ਨਹੀਂ ਵੇਚਣ ਦੇਵਾਂਗੇ ਸਰਕਾਰ ਦੀਆਂ ਹਦਾਇਤਾਂ ਦੇ।
ਸਰ, ਇਹ 'ਤੇ ਕੋਈ ਪਹਿਲਾਂ ਵੀ ਹੈ ਜੀ ਮੁਕੱਦਮਾ?
ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ, ਪਰ ਫਿਰ ਵੀ ਇਹਦੀ ਪੜਚੋਲ ਕਰਨੀ ਬਣਦੀ ਹੈ।
ਹੁਣ ਸਰ ਕੀ ਕਾਰਵਾਈ ਕੀਤੀ ਗਈ?
ਇਹ ਤੇ ਮੁਕੱਦਮਾ ਨੰਬਰ 144 ਅਸੀਂ ਦਰਜ ਰਜਿਸਟਰ ਕਰ ਲਿਆ, ਜਿਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ।
ਕੀ ਨਾਮ ਹੈ ਜੀ ਇਹਦਾ?
ਇਹਦਾ ਨਾਮ ਬਲਕਾਰ ਸਿੰਘ ਪੁੱਤਰ ਰਜਿੰਦਰ ਸਿੰਘ, ਵਾਸੀ ਵਾਰਡ ਨੰਬਰ 4 ਬੁਢਲਾਡਾ।